Thank you ਜੀ। ਇਸ ਦੇ ਨਾਲ ਹੀ ਅੱਜ ਇਸ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ
ਮੈਂ ਗੀਤਕਾਰ ਸਾਬੀ ਰਾਜਾਪੁਰੀ ਜੀ।
ਸਰ, ਅੱਜ ਤੁਹਾਡੇ ਪਿੰਡ ਅਰੀਆਵਾਲ ਵਿਖੇ ਮੇਲਾ ਕਰਵਾਇਆ ਗਿਆ, ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਤੁਹਾਨੂੰ ਮਿਲਿਆ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਹ ਹਰ ਸਾਲ ਸਾਲਾਨਾ ਮੇਲਾ ਪੀਰ ਬਾਬਾ ਜੋਤ ਸ਼ਾਹ ਅਲੀ ਸਰਕਾਰ ਜੀ ਦਾ ਕਰਵਾਇਆ ਜਾਂਦਾ, ਬੜੇ ਧੂਮ-ਧਾਮ ਨਾਲ ਕਰਵਾਇਆ ਜਾਂਦਾ ਹੈ। ਸਮੂਹ ਸੰਧੂ ਪਰਿਵਾਰ ਜੋ ਕਿ ਕੈਨੇਡਾ ਵਿੱਚ ਰਹਿੰਦੇ ਨੇ, ਹਰ ਸਾਲ ਆਉਂਦੇ ਨੇ, ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਭਰਦੇ ਨੇ ਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਬਹੁਤ ਵਧੀਆ ਉਪਰਾਲਾ ਹੁੰਦਾ ਇਸ ਮੇਲੇ ਵਿੱਚ।
ਇਹ ਜਿਹੜਾ ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਜੀ ਪਰ ਡੇ ਹੁੰਦਾ, ਇੱਕ ਦਿਨ ਚੱਲਦਾ।
ਮੇਲੇ ਵਿੱਚ NRI ਵੀਰਾਂ ਦਾ, ਗ੍ਰਾਮ ਪੰਚਾਇਤ ਦਾ ਵੀ ਕੋਈ ਖਾਸ ਸਹਿਯੋਗ ਹੋਣਾ?
ਸਮੂਹ ਪਿੰਡ ਦਾ ਸਭ ਦਾ ਸਹਿਯੋਗ ਹੁੰਦਾ ਜੀ, ਪੂਰੀ ਸੰਗਤ ਦਾ ਸਹਿਯੋਗ ਹੁੰਦਾ ਜੀ।
ਖਾਸ ਕਰਕੇ ਸੰਧੂ ਬਰਾਦਰੀ ਦਾ ਜਿਹੜੇ ਸਪੈਸ਼ਲ ਮੇਲਾ ਕਰਾਉਣੇ ਤੇ।
ਹਾਂਜੀ, ਹਾਂਜੀ, ਸਮੂਹ ਸੰਧੂ ਪਰਿਵਾਰ, ਮਨਜਿੰਦਰ ਸੰਧੂ ਭਾਜੀ ਜਿਹੜੇ ਕੈਨੇਡਾ ਤੋਂ ਸਪੈਸ਼ਲੀ ਤੌਰ ਤੇ ਹਰ ਸਾਲ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਭਰਨ ਆਉਂਦੇ ਆ, ਆਪਣੇ ਹੱਥਾਂ ਰਾਹੀਂ ਸਾਰੇ ਕਾਰਜ ਕਰਦੇ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ ਜੀ।
ਕਿਹੜੇ ਕਿਹੜੇ ਕਲਾਕਾਰ ਮੇਲੇ 'ਚ ਆਏ?
ਇਸ ਮੇਲੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਲਵਿਸ਼ ਚੌਹਾਨ ਤੇ ਮਿੰਟੂ ਧੂਰੀ ਜੀ, ਦਲਜੀਤ ਕੌਰ ਜੀ, ਹੋਰ ਕਾਫੀ ਨਾਮਵਰ ਕਲਾਕਾਰਾਂ ਨੇ ਆਪਣੀ ਹਾਜ਼ਰੀ ਭਰੀ ਤੇ ਬਾਬਾ ਜੀ ਦਾ ਗੁਣਗਾਨ ਕੀਤਾ ਜੀ।
ਦੂਰੋਂ ਦੂਰੋਂ ਸੰਗਤਾਂ ਆਈਆਂ ਵਾ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ, ਸੰਦੇਸ਼ ਕੋਈ?
ਸਭ ਸੰਗਤਾਂ ਨੂੰ ਇਹ ਸੰਦੇਸ਼ ਹੁੰਦਾ ਕਿ ਇਹ ਪੰਜਾਬ ਦਾ ਇੱਕ ਵਿਰਸਾ ਹੈ, ਇਸ ਨੂੰ ਖਤਮ ਨਾ ਹੋਣ ਦਿਓ ਤੇ ਇੱਦਾਂ ਦੇ ਮੇਲਿਆਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਤੇ ਦਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਪੰਜਾਬ ਦਾ ਸੱਭਿਆਚਾਰ ਹੈ, ਇਸ ਨੂੰ ਕਦੇ ਵੀ ਖਤਮ ਨਾ ਹੋਣ ਦਿਓ।